ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣੇ ਸੂਟ ਵਰਕ ਵਾਲੇ। ਜਿੱਦਾਂ ਮੈਂ ਵਰਕ ਜਿਹੜਾ ਮੈਂ ਪਾਇਆ ਹੋਇਆ ਹੈਗਾ ਸੂਟ, ਉਹ ਸੈਲਫ ਦੇ ਉੱਪਰ ਹੈਗਾ। ਜਿਹੜਾ ਮੈਂ ਪਾਇਆ ਹੋਇਆ ਹੈਗਾ ਸੂਟ, ਇਹ ਆਪਾਂ ਸੈਲਫ ਦੇ ਉੱਪਰ ਬਣਾਇਆ ਹੋਇਆ ਹੈਗਾ। ਸੈਲਫ ਦੇ ਉੱਪਰ ਮਤਲਬ ਸਟੱਫ ਹੈਗਾ, ਸੈਲਫ ਵਾਲਾ ਹੈਗਾ। ਇਹ ਤੇ ਆਪਾਂ ਆਰੀ ਵਰਕ ਕੀਤਾ ਹੈਗਾ ਤੇ ਦੇਖੋ ਨੈਕ ਵਗੈਰਾ ਵਰਕ ਹੋਇਆ ਹੋਇਆ ਹੈਗਾ ਸਾਰਾ ਤੇ ਬਾਹਾਂ ਵੀ ਨੇਗੀਆਂ, ਸਲਵਾਰ ਨਹੀਂ ਹੈਗੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ ਸੂਟ ਨੂੰ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਰਕ ਵਾਲੇ ਸੂਟ ਵਿੱਚ ਸਿਲਾਈ ਵਾਲੇ ਦਿਖਾਉਂਗੀ ਤੇ ਮਿਕਸ ਜਿਹੇ ਸੂਟ ਦਿਖਾਉਂਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਆਪਣਾ ਸੂਟ ਹੈ ਜਿਹੜਾ ਜਾਰਜਟ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਦੇਖੋ ਕੰਮ ਹੈ ਜਿਹੜਾ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਆਪਾਂ ਨਾਲ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਹੈਗਾ ਇਹਦੇ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋ, ਕੋਈ ਵੀ ਸਟੱਫ ਤੇ ਸਟੱਫ ਤੇ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਇਹਦਾ ਪ੍ਰਾਈਸ ਹੈਗਾ ਗਾ ਪੈਂਤੀ ਸੌ। ਸਾਰਾ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ। ਕੰਮ ਦੀ ਤੁਸੀਂ ਫਿਨਿਸ਼ਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋਗੇ। ਨੀਟ ਐਂਡ ਕਲੀਨ ਹੈ ਕੰਮ ਆਪਣਾ ਸਾਰਾ। ਲਓ ਜੀ, ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਆਪਣਾ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਪਾਇਆ ਸੀ, ਅਨਸਟਿਚ ਸੂਟ ਪਾਇਆ ਸੀਗਾ। ਇਹਦੇ ਵਿੱਚ ਮੇਰੇ ਕੋਲੇ ਸਿਰਫ ਇੱਕ ਕਲਰ ਅਵੇਲੇਬਲ ਹੈਗਾ ਗਾ, ਮਜੈਂਟਾ ਕਲਰ। ਤੇ ਇਹਦੇ ਉੱਪਰ ਆਪਾਂ ਦੇਖੋ ਘੇਰੇ ਤੇ ਜਿਹੜੀ ਆ ਕਢਾਈ ਕੀਤੀ ਹੈਗੀ, ਵਰਕ ਕੀਤਾ ਹੈਗਾ ਤੇ ਪਲੱਸ ਬਾਹਾਂ ਤੇ ਵਰਕ ਕੀਤਾ ਹੈਗਾ। ਤੇ ਨਾਲ ਆਪਾਂ ਰੱਖਿਆ ਹੈਗਾ ਚਨੌਨ ਦਾ ਦੁਪੱਟਾ ਫੁੱਲ ਪਿਓਰ ਦਾ ਤੇ ਟਾਈ ਐਂਡ ਡਾਈ ਇਸ ਤਰ੍ਹਾਂ। ਸੇਮ ਸੂਟ ਹੈ ਜਿਹੜਾ ਆਪਾਂ ਰੈੱਡ ਦੇ ਉੱਪਰ ਬਣਾਇਆ ਹੈਗਾ ਇੱਕ। ਸੇਮ ਨਹੀਂ ਹੋਣਾ ਰੈੱਡ ਕਲਰ ਦੇ ਵਿੱਚ, ਇਹਨੂੰ ਤੁਸੀਂ ਕੋਈ ਵੀ ਪ੍ਰਿੰਟ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹਦੇ ਮਤਲਬ ਵਰਕ ਹੋਇਆ ਹੈਗਾ ਚਾਕ ਤੇ ਘੇਰੇ ਤੇ। ਇਹਦੇ ਨਾਲ ਦੇ ਹੋਰ ਵੀ ਸੂਟ ਰੈਡੀ ਹੋ ਰਹੇ ਨੇਗੇ। ਤੇ ਇੱਦਾਂ ਆਪਾਂ ਡਿਜ਼ਾਈਨ ਦਿੱਤਾ ਨੈਕ ਨੂੰ ਤੇ ਬਾਹਾਂ ਤੇ ਫਲਾਰ ਨੇਗੇ। ਤੇ ਨਾਲ ਆਪਾਂ ਰੱਖੇਗਾ ਫੁੱਲ ਪਿਓਰ ਕਮਲ ਦਾ ਦੁਪੱਟਾ, ਪਲੱਸ ਆਪਾਂ ਲੈਸ ਲਗਾਈ ਹੈਗੀ। ਇਸ ਤੋਂ ਬਾਅਦ ਆਪਣੇ ਸੂਟ ਕੁਛ ਕੁ ਸਿਲਾਈ ਹੋ ਕੇ ਆਏ ਨੇਗੇ। ਜਿੱਦਾਂ ਤੁਸੀਂ ਇੱਦਾਂ ਪ੍ਰਿੰਟ ਸੂਟ ਲੈ ਕੇ ਐਵੇਂ ਡਿਜ਼ਾਈਨ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਇਹਦੇ ਘੇਰੇ ਤੇ ਕੰਮ ਕੀਤਾ ਹੈਗਾ ਪੈਚ ਲਗਾ ਕੇ। ਕਾਫੀ ਸੂਟ ਇਹਦੇ ਨਾਲ ਦੇ ਰੈਡੀ ਹੋ ਗਏ ਨੇਗੇ। ਲਓ ਜੀ, ਤੇ ਇਦਾਂ ਸੇਮ ਬਾਵਾਂ ਤੇ ਹੈਗਾ, ਸਲਵਾਰ ਤੇ ਕੋਈ ਕੰਮ ਨਹੀਂ ਹੈਗਾ। ਇਦਾਂ ਆਪਾਂ ਇਹਨਾਂ ਨੂੰ ਸਿਲਾਈ ਕੀਤਾ ਹੈਗਾ ਸੂਟ ਨੂੰ।
ਇਹਦੇ ਨਾਲ ਦੇ ਵੀ ਆਪਣੇ ਕਾਫੀ ਸੂਟ ਰੈਡੀ ਹੋ ਚੁੱਕੇ ਨੇਗੇ, ਕਾਫੀ ਰੈਡੀ ਹੋਣ ਲਈ ਗਏ ਹੋਏ ਨੇਗੇ। ਦੇਖੋ, ਬਾਂਦਨੀ ਦੇ ਉੱਪਰ ਹੈਗਾ, ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈਗਾ ਤੇ ਦੋ ਫਲਾਰ ਆ ਜਾਣਗੇ ਚੈਸਟ ਤੇ, ਤੇ ਬਾਹਾਂ ਤੇ ਵਰਕ ਆ ਜਾਊਗਾ ਇਦਾਂ, ਤੇ ਪਲੱਸ ਕਾਰਨਰ ਤੇ ਵਰਕ ਆ ਜਾਊਗਾ ਇਦਾਂ, ਤੇ ਨਾਲ ਸਲਵਾਰ ਤੇ ਵੀ ਵਰਕ ਹੈਗਾ ਪਰਪਲ ਕਲਰ ਦਾ। ਤੇ ਪਲੱਸ ਦੇਖੋ, ਆਪਾਂ ਪੇਸਟਿੰਗ ਪੱਟੀ ਲਗਾ ਕੇ ਇਦਾਂ ਸੂਟ ਨੂੰ ਤਿਆਰ ਕੀਤਾ ਹੈਗਾ। ਲਓ ਜੀ, ਅਗਲਾ ਸੂਟ ਹੈਗਾ ਜਾਰਜਟ ਦਾ। ਜਾਰਜਟ ਦੇ ਵਿੱਚ ਬਹੁਤ ਸਾਰੇ ਹੋਰ ਪ੍ਰਿੰਟ ਨੇਗੇ, ਸੇਮ ਪ੍ਰਿੰਟ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਵਾਈਟ ਕਲਰ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ। ਇਸ ਤਰ੍ਹਾਂ ਨੈਕ ਨੂੰ ਆਪਾਂ ਡਿਜ਼ਾਈਨ ਦਿੱਤਾ ਹੈਗਾ ਤੇ ਪਲੱਸ ਲੈਸ ਲਗਾਈ ਹੈਗੀ ਬਾਹਾਂ ਤੇ, ਚਾਕਾਂ ਤੇ ਵੀ ਲੈਸ ਲਗਾਈ ਹੈਗੀ। ਦੇਖੋ ਜੀ, ਠੀਕ ਹੈ ਜੀ। ਆਲ ਓਵਰ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਤਿਆਰ ਹੋਇਆ ਹੈਗਾ ਬਣ ਕੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਥੋੜੇ ਜਿਹੇ ਜਿਹੜੇ ਡਿਸਕਾਊਂਟ ਤੇ ਸੂਟ ਨੇਗੇ ਵਰਕ ਵਾਲੇ, ਜੇ ਕਿਸੇ ਵੀ ਭੈਣ ਨੂੰ ਲੋੜ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਵਿਦਆਊਟ ਦੁਪੱਟਾ ਲੈ ਲਓ। ਇਸ ਜਿਹੜਾ ਕੰਮ ਹੋਇਆ ਹੋਇਆਗਾ ਸਾਰਾ ਜਰੀ ਦਾ ਹੋਇਆ ਹੋਇਆ ਹੈਗਾ, ਵੈਲਵਟ ਦੇ ਉੱਪਰ ਸੂਟ ਹੈ, ਰੈਡੀ ਪਿਆ ਹੈਗਾ। ਜੇ ਕਿਸੇ ਵੀ ਭੈਣ ਨੇ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਹੋ। ਇੱਦਾਂ ਇਹਦੀਆਂ ਬਾਹਾਂ ਤੇ ਕੰਮ ਹੋਇਆ ਹੈ। ਕੰਮ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਇਸ ਤੋਂ ਬਾਅਦ ਟੂ ਟੋਨ ਪਸ਼ਮੀਨੇ ਦੇ ਉੱਪਰ ਸੂਟ ਤਿਆਰ ਪਿਆ ਹੈਗਾ। ਲਓ ਜੀ, ਇਹ ਆ ਜਾਊਗਾ ਜੀ ਸਾਰਾ ਚਾਕ ਨਹੀਂ, ਹਿੱਪ ਤੇ ਉੱਪਰ ਫਲਾਰ ਆ ਜਾਣਗੇ ਤੇ ਸਾਰਾ ਮਤਲਬ ਘੇਰਾ ਤੇ ਚਾਕ ਵਰਕ ਹੋਏ ਹੋਏ ਨੇਗੇ ਤੇ ਪਲੱਸ ਬਾਹਾਂ ਨੇਗੀਆਂ ਇਸ ਤਰ੍ਹਾਂ। ਇਹਦਾ ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਕਾਫੀ ਕਲਰ ਦਾ ਸੂਟ ਹੈਗਾ, ਤਿਆਰ ਪਿਆ ਹੈਗਾ, ਸਾਰੇ ਠੀਕ ਪ੍ਰਾਈਸ ਦੇ ਵਿੱਚ ਨੇਗੇ, ਵਿਦਆਊਟ ਦੁਪੱਟਾ ਤੁਹਾਨੂੰ ਮਿਲ ਜਾਣਗੇ। ਇਸ ਤੋਂ ਬਾਅਦ ਕੋਟਰਾਈ ਦੇ ਉੱਪਰ ਆਪਾਂ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ ਸਾਰਾ। ਦੇਖੋ, ਕੋਟਰਾਈ ਦੇ ਉੱਪਰ ਸੂਟ ਰੈਡੀ ਪਿਆ। ਜੇ ਕਿਸੇ ਵੀ ਭੈਣ ਨੂੰ ਲੋੜ ਹੈਗੀ, ਬਹੁਤ ਠੀਕ ਮਾਰਜਨ ਤੇ ਸੂਟ ਨੇਗੇ, ਤੁਸੀਂ ਲੈ ਸਕਦੇ ਹੋਗੇ, ਨਾਲੇ ਵਰਕ ਕੀਤੇ ਹੋਏ ਨੇਗੇ। ਇਸ ਤੋਂ ਬਾਅਦ ਸਕਿਨ ਕਲਰ ਦਾ ਸੂਟ ਆ ਜਾਊਗਾ, ਜ਼ੀਰੋ ਟਾਂਕੇ ਤੇ ਸਾਰਾ ਕੰਮ ਹੋਇਆ ਹੋਇਆ ਹੈਗਾ। ਇਦਾਂ ਇਹਦਾ ਵੀ ਸ਼ੇਪ ਨੈਕ ਤਿਆਰ ਹੈਗਾ। ਪਸ਼ਮੀਨਾ ਬਹੁਤ ਸੋਹਣਾ ਰਾਮਟੈਕਸ ਦਾ ਲਾਇਆ ਆਪਾਂ। ਦੇਖੋ, ਇਦਾਂ ਇਹਦਾ ਨੈਕ ਰੈਡੀ ਹੈਗਾ ਤੇ ਸਾਰੇ ਚ ਬੂਟੀਆਂ ਆ ਜਾਣਗੀਆਂ ਇਦਾਂ ਹੀ ਤੇ ਪਲੱਸ ਬਾਹਾਂ ਆ ਜਾਣਗੀਆਂ। ਦੇਖੋ, ਕੰਮ ਹੈ ਜਿਹੜਾ ਬਹੁਤ ਸੋਹਣੇ ਆਪਾਂ ਸੂਟ ਤਿਆਰ ਕਰਵਾ ਕੇ ਰੱਖੇ ਹੋਏ ਨੇ। ਕੰਮ ਤੁਹਾਨੂੰ ਪੂਰਾ ਤਸੱਲੀ ਬਖਸ਼ ਮਿਲੂਗਾ, ਨੀਟ ਐਂਡ ਕਲੀਨ। ਬਿਲਕੁਲ ਨੇੜੇ ਤੋਂ ਦਿਖਾ ਦਿੰਨੀ ਆ, ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ।
ਇੱਕ ਸੂਟ ਆਪਣਾ ਲਵੈਂਡਰ ਦੇ ਵਿੱਚ ਰੈਡੀ ਹੈਗਾ, ਬਹੁਤ ਸੋਹਣਾ। ਦੇਖੋ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਪ੍ਰਾਈਸ ਹੈ ਜਿਹੜਾ ਮੇਰੇ ਤੋਂ WhatsApp ਤੇ ਪੁੱਛ ਲਿਓ। ਵਿਦਆਊਟ ਦੁਪੱਟਾ ਰੈਡੀ ਪਏ ਨੇਗੇ ਸੂਟ, ਜੇ ਕਿਸੇ ਨੇ ਵੀ ਭੈਣ ਨੂੰ ਚਾਹੀਦੇ ਨੇਗੇ ਲੈ ਸਕਦੇ। ਇੱਦਾਂ ਦੇਖੋ ਕੰਮ ਹੋਇਆ ਹੈ ਬਾਹਾਂ ਤੇ, ਬਹੁਤ ਸੋਹਣੇ। ਲੈਂਥ ਦਾ ਕੋਈ ਚੱਕਰ ਨਹੀਂ, ਘੇਰੇ ਦਾ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਤੁਸੀਂ ਪਾ ਸਕਦੇ ਹੋਗੇ। ਇਸ ਤੋਂ ਬਾਅਦ ਹੈਗਾ ਜੀ ਜਾਰਜਟ ਦੇ ਉੱਪਰ ਸੂਟ ਤਿਆਰ ਪਿਆ ਹੈਗਾ ਇੱਕ। ਦੇਖੋ ਇੱਦਾਂ ਸੈਂਟਰ ਸੈਂਟਰ ਪੈਨਲ ਵਰਕ ਹੋਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਪਲੱਸ ਘੇਰਾ ਵਰਕ ਹੋਇਆ ਹੋਇਆ ਹੈਗਾ ਨਾਲ ਤੇ ਪਲੱਸ ਬਾਹਾਂ ਨੇਗੀਆਂ। ਲਓ ਜੀ, ਕਿਸੇ ਵੀ ਭੈਣ ਨੂੰ ਸੂਟ ਚਾਹੀਦੇ ਨੇ ਐਟ ਏ ਟਾਈਮ ਵੀ ਸਾਨੂੰ ਤਿਆਰ ਕੀਤੇ ਹੋਏ ਵਰਕ ਵਾਲੇ ਸੂਟ ਚਾਹੀਦੇ ਨੇ, ਤਾਂ ਤੁਸੀਂ ਸੂਟ ਨੇ ਜਿਹੜੇ ਰੈਡੀ ਪਏ ਨੇਗੇ, ਤੁਸੀਂ ਲੈ ਸਕਦੇ ਹੋ। ਤੇ ਘੇਰੇ ਦਾ ਕੋਈ ਇਸ਼ੂ ਨਹੀਂ, ਲੈਂਥ ਦਾ ਕੋਈ ਇਸ਼ੂ ਨਹੀਂ, ਜਿੰਨੀ ਵੀ ਤੁਹਾਡੇ ਲੈਂਥ ਆਉਂਦੀ ਹੈ, ਜਿੰਨਾ ਵੀ ਤੁਹਾਡੇ ਘੇਰਾ ਆਉਂਦਾ ਹੈਗਾ, ਸਾਰੇ ਸੂਟ ਨੇਗੇ ਜਿਹੜੇ ਬਣ ਜਾਣਗੇ। ਜੇ ਤੁਸੀਂ ਮੇਰੇ ਸੂਟ ਨਾਲ ਦਾ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਤਾਂ ਤੁਸੀਂ ਮਤਲਬ ਰੈਡੀ ਕਰਵਾ ਸਕਦੇ ਹੋਗੇ। ਸੇਮ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ, ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।